ਨਗਰ ਬਕਾਲੇ ਵਧੀ ਮਹਿਮਾ ਨੌਵੇਂ ਪਾਤਸ਼ਾਹ ਦੀ।
ਚੱਲ ਚਾਰੇ ਪਾਸਿਓਂ ਸੰਗਤ ਸਭ ਆਈ ਜਾਵੇ,
ਤੀਰ ਮੱਲ ਜਏ ਲਾ ਕੇ ਬੈਠੇ ਜਿਹੜੇ ਗੱਦੀਆਂ ਸੀ,
ਉਹਨਾਂ ਦੇ ਮਨਾਂ ਨੂੰ ਮਹਿਮਾ ਹੌਲ ਜਿਹੇ ਪਾਈ ਜਾਵੇ।
ਭੇਟਾ ਵਿੱਚ ਮਹਿਮਾ ਉਪਹਾਰ ਤੇ ਰਸਦ ਸਾਰੀ।
ਨੌਵੇਂ ਪਾਤਸ਼ਾਹ ਦੇ ਅੱਗੇ ਸੰਗਤ ਚੜਾਈ ਜਾਵੇ।
ਸੱਦ ਕੇ ਮਸੰਦ ਸਾਰੇ ਤੀਰ ਮੱਲ ਕਹਿਣ ਲੱਗਾ, ਸੱਦ ਕੇ ਮਸੰਦ ਸਾਰੇ ਤੀਰ ਮੱਲ ਕਹਿਣ ਲੱਗਾ।
ਤੇਗਾ ਬਾਹਰ ਆ ਕੇ ਜੜਾਂ ਸਾਡੀਆਂ ਹਲਾਈ ਜਾਵੇ।
ਜਦੋਂ ਦਾ ਹੈ ਬੈਠਾ ਸਾਡੇ ਕੋਲ ਕੋਈ ਆਮਦਾ ਨਾ, ਕੋਲ ਕੋਈ ਆਮਦਾ ਨਾ। ਜਦੋਂ ਦਾ ਹੈ ਬੈਠਾ ਸਾਡੇ ਕੋਲ ਕੋਈ ਆਮਦਾ ਨਾ।
ਚੱਲ ਹਰ ਕੋਈ ਸਿੱਧਾ ਉਹਦੇ ਕੋਲ ਜਾਈ ਜਾਵੇ, ਚੱਲ ਹਰ ਕੋਈ ਸਿੱਧਾ ਉਹਦੇ ਕੋਲ ਜਾਈ ਜਾਵੇ।
ਇਸੇ ਤਰ੍ਹਾਂ ਵਧੀ ਵਡਿਆਈ ਉਹਦੀ ਲਗਾਤਾਰ।
ਚੱਲੂਗਾ ਗੁਜ਼ਾਰਾ ਕਿਵੇਂ ਚਿੰਤਾ ਹੀ ਸਤਾਈ ਜਾਵੇ।
ਮੇਰਾ ਨਾਂ ਇਕੱਲੇ ਦਾ ਹੈ, ਸਾਰਿਆਂ ਦਾ ਮਾਮਲਾ ਹੈ। ਮੇਰਾ ਨਾਂ ਇਕੱਲੇ ਦਾ ਹੈ, ਸਾਰਿਆਂ ਦਾ ਮਾਮਲਾ ਹੈ।
ਇਸ ਮਸਲੇ ਲਈ ਵਿਉਂਤਬੰਦੀ ਕੋਈ ਬਣਾਈ ਜਾਵੇ।
ਰੁਕੇ ਨੁਕਸਾਨ ਤੇ ਦੁਬਾਰਾ ਹੋਵੇ ਪੂਜਾ ਸਾਡੀ।
ਐਸੀ ਕੋਈ ਜੁਗਤੀ ਇਸ ਵਾਸਤੇ ਲੜਾਈ ਜਾਵੇ।
ਰਾਹ ਦਾ ਰੋੜਾ ਬਣਿਆ ਜੋ ਕਿਸ ਤਰ੍ਹਾਂ ਹਟਾਵਣਾ ਹੈ, ਕਿਸ ਤਰ੍ਹਾਂ ਹਟਾਵਣਾ ਹੈ। ਰਾਹ ਦਾ ਰੋੜਾ ਬਣਿਆ ਜੋ ਕਿਸ ਤਰ੍ਹਾਂ ਹਟਾਵਣਾ ਹੈ।
ਮਤਾ ਕੀਤਾ ਜਾਵੇ ਫੇਰ ਕੀਤੀ ਕਾਰਵਾਈ ਜਾਵੇ, ਮਤਾ ਕੀਤਾ ਜਾਵੇ ਫੇਰ ਕੀਤੀ ਕਾਰਵਾਈ ਜਾਵੇ।
ਸੁਣ ਧੀਰ ਮੱਲ ਦੀਆਂ ਬੋਲਿਆ ਮਸੰਦ ਸੀਹਾਂ,
ਕਹਿਣ ਲੱਗਾ ਗੱਲ ਮੇਰੀ ਗੌਰ ਫੁਰਮਾਈ ਜਾਵੇ।
ਆਓ ਵਿਗੜੀ ਕਹਾਣੀ ਪੋਲੇ ਪੈਰੀ ਠੀਕ ਹੋਵਣੀ ਨਾ, ਵਿਗੜੀ ਕਹਾਣੀ ਪੋਲੇ ਪੈਰ ਠੀਕ ਹੋਵਣੀ ਨਾ।
ਪੂਰੇ ਜ਼ੋਰ ਨਾਲ ਹੀ ਬਗਾਵਤ ਦਬਾਈ ਜਾਵੇ।
ਭੇਜੇ ਜਾਣ ਮੇਰੇ ਨਾਲ ਹੋਰ ਵੀ ਮਸੰਦ ਬਹੁਤੇ,
ਸਾਰਿਆਂ ਦੇ ਵੱਲੋਂ ਰਲ ਬਿਪਤਾ ਮੁਕਾਈ ਜਾਵੇ।
ਚੰਗੇ ਹਥਿਆਰ ਦੇ ਕੇ ਮੇਰੇ ਨਾਲ ਤੋਰ ਦੇਵੋ।
ਕਹੇ ਸੀਹਾਂ ਬਾਕੀ ਮੇਰੀ ਜ਼ਿੰਮੇਵਾਰੀ ਲਾਈ ਜਾਵੇ।
ਵੱਡੀ ਦੇ ਕੇ ਹਾਕਮਾਂ ਨੂੰ ਬੰਨ ਲਈਏ ਪਹਿਲਾਂ ਆਪਾਂ,
ਸਮੇਂ ਦੀ ਹਕੂਮਤ ਵੀ ਨਾਲ ਹੀ ਰਲਾਈ ਜਾਵੇ।
ਦਾਅਵੇਦਾਰ ਬਣੇ ਜਿਹੜਾ ਤੇਗਾ ਤੁਸਾਂ ਸਾਹਮਣੇ ਜੀ, ਦਾਅਵੇਦਾਰ ਬਣੇ ਜਿਹੜਾ ਤੇਗਾ ਤੁਸਾਂ ਸਾਹਮਣੇ ਜੀ।
ਡੇਰੇ ਉਹਦੇ ਵਿੱਚ ਜਾ ਕੇ ਗੋਲੀ ਚੱਲਵਾਈ ਜਾਵੇ।
ਸੱਚ ਦੇ ਸੁਖਣ ਜਿਵੇਂ ਬੈਂਕੇ ਦੀ ਕਲਮ ਲਿਖੇ,
ਜਬਰੀ ਦੀ ਭੱਠੀ ਵਿੱਚ ਪਾ ਕੇ ਉਹ ਜਲਾਈ ਜਾਵੇ।
ਆਓ ਚੌਂਕੜੀ ਚੰਡਾਲੀ ਐਵੇਂ ਬਣੀ ਗੁਰਜੰਟ ਸਿੰਘਾ, ਚੌਂਕੜੀ ਚੰਡਾਲੀ ਐਵੇਂ ਬਣੀ ਗੁਰਜੰਟ ਸਿੰਘਾ।
ਕਿਵੇਂ ਅੱਗੇ ਹੋਇਆ ਕੀਤੀ ਛੰਦਾਂ ਚ ਲਿਖਾਈ ਜਾਵੇ, ਕਿਵੇਂ ਅੱਗੇ ਹੋਇਆ ਕੀਤੀ ਛੰਦਾਂ ਚ ਲਿਖਾਈ ਜਾਵੇ।
ਸੋ ਨਿਰਧਾਰਤ ਸਮੇਂ ਦੇ ਵਿੱਚੋਂ ਲਗਭਗ ਅੱਧਾ ਕੁ ਘੰਟਾ ਸਮਾਂ ਆਪਣੇ ਪਾਸ ਹੈ। ਮੈਂ ਚਾਹੁੰਦਾ ਹਾਂ ਜਿਹੜਾ ਪ੍ਰਸੰਗ ਆਰੰਭਿਆ ਹੈ ਉਹ ਨਤੀਜੇ ਤੱਕ ਪਹੁੰਚ ਜਾਵੇ ਤੇ ਇੱਕ ਕਵਿਤਾ ਦਾ ਮੈਨੂੰ ਹੁਕਮ ਵੀ ਹੋਇਆ ਹੈ ਪ੍ਰਬੰਧਕਾਂ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਰੱਬ ਦੇ ਪਿਆਰਿਆਂ ਦੀ ਮਹਿਮਾ ਦੇ ਵਿੱਚ ਉਹ ਕਵਿਤਾ ਵੀ ਕਹਿਣੀ ਹੈ। ਉਸ ਤੋਂ ਪਹਿਲਾਂ ਆਪਾਂ ਜਿਹੜਾ ਪ੍ਰਸੰਗ ਆਰੰਭਿਆ ਹੈ ਉਹਦੇ ਵਿੱਚ ਬਿਰਤੀ ਇਕਾਗਰ ਰੱਖੀਏ। ਨਾਵੇਂ ਗੁਰਦੇਵ ਸੱਚੇ ਪਾਤਸ਼ਾਹ ਦੀ ਮਹਿਮਾ ਵਧੀ ਵੇਖ ਕੇ ਹੌਲ ਪੈਣ ਲੱਗੇ, ਚਿੰਤਾ ਦਾ ਵਿਸ਼ਾ ਬਣ ਗਿਆ ਧੀਰ ਮੱਲੀਆਂ ਵਾਸਤੇ, ਮਸੰਦਾਂ ਵਾਸਤੇ। ਇਹਨਾਂ ਨੇ ਆਖਿਆ ਵੀ ਇਹ ਤਾਂ ਸਾਰਾ ਕੁਝ ਹੀ ਕੰਮ ਬੰਦ ਹੋ ਗਿਆ ਆਪਣਾ, ਜਿੰਨੀ ਮਾਇਆ ਭੇਟਾ, ਜਿੰਨੇ ਤੋਹਫੇ ਉਪਹਾਰ ਆਉਂਦੇ ਸੀ ਉਹ ਸਾਰੇ ਇਹਨਾਂ ਕੋਲੇ ਜਾਣ ਲੱਗ ਪਏ, ਆਪਣੀਆਂ ਤਾਂ ਦੁਕਾਨਦਾਰੀਆਂ ਬੰਦ ਹੋ ਗਈਆਂ, ਹੁਣ ਕੀ ਕੀਤਾ ਜਾਵੇ। ਸ਼ੀਂਹੇ ਮਸੰਦ ਨੇ ਸਲਾਹ ਦਿੱਤੀ ਧੀਰ ਮੱਲ ਨੂੰ ਵੀ ਜੇ ਤੁਹਾਡਾ ਸਿਰ ਤੇ ਹੱਥ ਹੋਵੇ ਤੇ ਮੈਂ ਹੱਲ ਕੱਢ ਸਕਦਾ। ਕੀ ਹੱਲ ਕੱਢ ਸਕਦਾ ਉਹਨੇ ਪੁੱਛਿਆ। ਸ਼ੀਂਹੇ ਨੇ ਆਖਿਆ ਵੀ ਸਰਕਾਰ ਦੀ ਪਹਿਲਾਂ ਹੀ ਵਿਗੜੀ ਹੋਈ ਹੈ ਗੁਰੂ ਕਿਆਂ ਦੇ ਨਾਲ, ਬਾਬੇ ਕੇ ਬਾਬਰ ਕੇ ਦੋ ਆਪ ਕਰੇ ਪਰਮੇਸ਼ਰ ਸੋ। ਬਾਬੇ ਕੇ ਤੇ ਬਾਬਰਕਿਆਂ ਦੀ ਮੁੱਢ ਕਦੀਮੀ ਲੱਗਦੀ ਆਉਂਦੀ ਹੈ। ਬਾਬੇ ਕਿਆਂ ਦਾ ਪਰ ਉਪਕਾਰ ਦਾ ਕਾਰਜ ਹੈ, ਨੇਕੀ ਦਾ ਕਾਰਜ ਹੈ, ਸੇਵਾ ਦਾ ਕਾਰਜ ਹੈ, ਤੇ ਬਾਬਰਕਿਆਂ ਦਾ ਕੰਮ ਹੈ ਲੁੱਟਣਾ, ਦਬਾਉਣਾ ਤੇ ਮਤਾੜਨਾ। ਬਾਬੇ ਕੇ ਕਦੇ ਦੱਬੇ ਨਹੀਂ ਹੈ ਤੇ ਬਾਬਰ ਕੇ ਸਦਾ ਦਬਾਉਣ ਵਾਸਤੇ ਯਤਨਸ਼ੀਲ ਰਹਿੰਦੇ ਹੈ। ਇਹਨਾਂ ਨੇ ਆਖਿਆ ਵੀ ਸਰਕਾਰ ਨੂੰ, ਹੁਕਮਰਾਨਾਂ ਨੂੰ ਪਹਿਲਾਂ ਬੰਨ ਲਿਆ ਜਾਵੇ ਤੇ ਗੁਰੂ ਦੇ ਉੱਪਰ ਗੋਲੀ ਚਲਾਵਾਂਗਾ ਮੈਂ, ਮੇਰੇ ਨਾਲ ਬੰਦੇ ਭੇਜੇ ਜਾਣ ਤੇ ਰਾਹ ਦਾ ਰੋੜਾ ਬੰਨੇ ਹਟਾ ਦੇਈਏ। ਧੀਰਮੱਲ ਨੇ ਇਹਨੂੰ ਸ਼ਹਿ ਦੇ ਦਿੱਤੀ ਵੀ ਜੇ ਤੈਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਕੰਮ ਸੌਰ ਸਕਦਾ ਹੈ ਤੇ ਫੇਰ ਤੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਕੰਮ ਕਰ ਦੇ, ਮੈਂ ਤੇਰੇ ਮਗਰ ਖੜਾ ਹਾਂ। ਮਤਲਬ ਹੀ ਲੋਕ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਐ, ਆਪ ਨਹੀਂ ਮੂਹਰੇ ਹੁੰਦੇ। ਧੀਰਮੱਲ ਨੇ ਆਗਿਆ ਦੇ ਦਿੱਤੀ। ਸ਼ੀਂਹੇ ਨੇ ਪੂਰੀ ਜਾਣਕਾਰੀ ਲੈ ਲਈ ਸੂਹੀਆਂ ਦੇ ਕੋਲੋਂ ਵੀ ਇਸ ਵੇਲੇ ਨੂੰ ਸ਼ਿਕਾਰ ਚੜ੍ਹਦੇ ਆ, ਫਿਰ ਵਾਪਸ ਆਉਂਦੇ ਆ, ਫਿਰ ਸੰਧਿਆ ਦੇ ਦੀਵਾਨ ਸਜਾਉਂਦੇ ਆ, ਤੇ ਇਹ ਸਮਾਂ ਢੁਕਵਾਂ ਏ ਤੇ ਇਹ ਕੰਮ ਕਰ ਦਿੱਤਾ ਜਾਵੇ। ਕਾਲੀ ਕਰਤੂਤ ਕਰਨ ਵਾਸਤੇ ਧਾੜਵੀਆਂ ਨੂੰ ਨਾਲ ਲੈ ਕੇ ਸ਼ੀਂਹਾ ਮਸੰਦ ਨਿਰਭਉ ਤੇ ਨਿਰਵੈਰ ਸਤਿਗੁਰਾਂ ਤੇ ਚੜ੍ਹ ਕੇ ਗਿਆ। ਜੋ ਉਪਦਰਵ ਨਿਰਭਉ ਨਿਰਵੈਰ ਸਤਿਗੁਰਾਂ ਦੇ ਦਰ ਤੇ ਜਾ ਕੇ ਸ਼ੀਂਹੇ ਮਸੰਦ ਨੇ ਧੀਰਮਲ ਦੀ ਸ਼ਹਿ ਤੇ ਕੀਤਾ। ਸੁਣੀਏ ਅਗਲੀ ਗੱਲ ਕਵਿਤਾ ਵਿੱਚ ਦਲ ਪੰਥ ਦਾ ਜਥਾ ਇਉਂ ਵਰਤਾਉਂਦਾ।
ਸੁਣ ਸ਼ੀਂਹੇ ਦੀਆਂ ਗੱਲਾਂ ਧੀਰ ਮੱਲ ਨੇ,
ਦਿੱਤੀ ਆਗਿਆ ਸੀ ਉਸ ਨੂੰ ਉਚਾਰ,
ਕਹਿੰਦਾ ਮੁੱਕ ਜਾਵੇ ਨਿੱਤ ਦੀ ਮੁਸੀਬਤ,
ਜਾ ਕੇ ਟੁੱਕ ਕੇ ਨਿਸ਼ਾਨਾ ਐਸਾ ਮਾਰ।
ਓ ਪਾਪੀ ਚੱਲਿਆ ਮਸੰਦ ਹੋਰ ਲੈ ਲੈ, ਪਾਪੀ ਚੱਲਿਆ ਮਸੰਦ ਹੋਰ ਲੈ ਲੈ।
ਪੱਚੀ ਧਾੜ ਵੀ ਸੀ ਸ਼ੀਂਹੇ ਦੇ ਜੋ ਜਾਰ।
ਕਹਿੰਦੇ ਕਰੇ ਜੋ ਸਰੀਕਾ ਤੀਰ ਮੱਲ ਦਾ,
ਅਸੀਂ ਛੱਡਣਾ ਨਾ ਜੱਗ ਵਿਚਕਾਰ।
ਮਤਾ ਕੀਤਾ ਗੋਲੀ ਮਾਰ ਕੇ ਮਕਾਉਣ ਦਾ।
ਪਹੁੰਚੇ ਹੱਥਾਂ ਵਿੱਚ ਲੈ ਕੇ ਹਥਿਆਰ।
ਡੇਰਾ ਘੇਰੇ ਵਿੱਚ ਗੁਰੂ ਜੀ ਦਾ ਲੈ ਲਿਆ।
ਓ ਸੀਹਾਂ ਵਧਿਆ ਮਚਾਉਂਦਾ ਹਾਹਾਕਾਰੀ ਓ। ਸ਼ੀਹਾਂ ਵਧਿਆ ਮਚਾਉਂਦਾ ਹਾਹਾਕਾਰ।
ਆਓ ਗੋਲੀ ਗੁਰੂ ਜੀ ਦੇ ਮੱਥੇ ਵੱਲ ਮਾਰਤੀ।
ਖਹਿ ਕੇ ਲੰਘ ਗਈ ਲਹੂ ਦੀ ਚੋਈ ਤਾਰ।
ਆਓ ਉਹਨੂੰ ਮਾਰ ਸਕੇ ਕੋਈ ਨਾ ਜਹਾਨ ਤੇ, ਉਹਨੂੰ ਮਾਰ ਸਕੇ ਕੋਈ ਨਾ ਜਹਾਨ ਤੇ।
ਜਿਹਦੀ ਰੱਖਿਆ ਕਰੇ ਕਰਤਾਰ।
ਬੈਠੇ ਭਾਣੇ ਵਿੱਚ ਜਰਾ ਵੀ ਨਾ ਡੋਲਦੇ,
ਨਾਵੇਂ ਪਾਤਸ਼ਾਹ ਜੀ ਆਪ ਨਿਰੰਕਾਰ।
ਡੇਰਾ ਲੁੱਟੀ ਜਾਣ ਧਾੜ ਵੀ ਲਟੇਰੇ ਜੋ।
ਓ ਮੂੰਹੋਂ ਬਕੀ ਜਾਂਦੇ ਨਾਲੇ ਮਾਰੋ ਮਾਰੀਓ। ਮੂੰਹੋਂ ਬਕੀ ਜਾਂਦੇ ਨਾਲੇ ਮਾਰੋ ਮਾਰ।
ਮਾਤਾ ਨਾਨਕੀ ਜੀ ਬੋਲੇ ਤੀਰ ਮਾਲਾ ਨੂੰ,
ਜ਼ਹਿਰ ਖਾ ਕੇ ਆਪੇ ਹੋਵੇਗਾ ਖਵਾਰ।
ਆਓ ਕਹਿੰਦੇ ਭਲਾ ਭਲਾ ਨਾਵੇਂ ਗੁਰਦੇਵ ਜੀ, ਕਹਿੰਦੇ ਭਲਾ ਭਲਾ ਨਾਵੇਂ ਗੁਰਦੇਵ ਜੀ।
ਬੈਂਕਾ ਲਿਖੇ ਗੁਰਜੰਟ ਸਿੰਘ ਵਾਰ। ਬੈਂਕਾ ਲਿਖੇ ਗੁਰਜੰਟ ਸਿੰਘ ਵਾਰ।